ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਪੰਜਾਬ ਸਰਕਾਰ ਦੇ ਕਿਸਾਨਾਂ ਦੇ ਉੱਪਰ ਕੀਤੇ ਗਏ ਜ਼ਬਰ ਦੇ ਵਿਰੁੱਧ ਪੰਜਾਬ ਭਰ ਦੇ ਵਿੱਚ ਹੁਣ ਜ਼ਬਰ ਦੱਸਦੇ ਕਿ ਜ਼ਬਰ ਵਿਰੋਧੀ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੀ ਲੜੀ ਦੇ ਤਹਿਤ ਹੀ ਧਨੌਲਾ ਯਾਨੀ ਕਿ ਬਰਨਾਲਾ ਦੇ ਵਿਖੇ ਕਾਨਫਰੰਸ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਅਤੇ ਮਜ਼ਦੂਰਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ।
ਹਾਂਜੀ ਹਾਂਜੀ ਵੀਰੇ, ਇੱਕੀ ਫਰਵਰੀ ਨੂੰ ਜਦੋਂ ਅੰਦੋਲਨ ਸ਼ੁਰੂ ਹੋਇਆ ਸੀਗਾ, ਉਸ ਟਾਈਮ ਤਸ਼ੱਦਦ ਹੋਇਆ ਸੀ। ਹਰਿਆਣਾ ਦੀ ਸਰਕਾਰ ਮੈਨੂੰ ਚੱਕ ਕੇ ਲੈ ਗਈ ਸੀ, ਜਿਹਦੇ ਨਾਲ ਲੱਤਾਂ ਤੋੜੀਆਂ, ਬਾਹਾਂ ਤੋੜੀਆਂ ਤੇ ਸਿਰ ਪਾੜ ਦਿੱਤਾ ਸੀਗਾ ਤੇ ਬੋਰੀ ਦੇ ਵਿੱਚ ਪਾ ਕੇ ਲੈ ਕੇ ਗਈ ਸੀ ਤੇ ਸ੍ਰੀ ਸਾਹਿਬ ਮੇਰਾ ਉਤਾਰਿਆ ਗਿਆ ਸੀਗਾ। ਤੇ ਸੋ ਸਰਕਾਰਾਂ ਸਮੇਂ-ਸਮੇਂ ਸਿਰ ਤੇ ਤਸ਼ੱਦਦ ਕਰਦੀਆਂ ਰਹਿੰਦੀਆਂ ਨੇ। ਸਰਕਾਰਾਂ ਸੋਚਦੀਆਂ ਨੇ ਪਤਾ ਨਹੀਂ ਕੀ ਤਸ਼ੱਦਦ ਕਰਕੇ ਜਾਂ ਧੋਖਾਧੜੀ ਦੇ ਨਾਲ ਸਾਡੇ ਜਿਹੜੇ ਮੋਰਚੇ ਨੇ ਉਹਨਾਂ ਨੂੰ ਖਤਮ ਕਰ ਲੇਗੀ, ਜਾਂ ਸੋਚਦੇ ਆ ਕਿ ਇਹਨਾਂ ਦਾ ਜਿਹੜਾ ਹੌਸਲਾ ਹੈ ਜਾਂ ਲੱਤਾਂ ਬਾਹਾਂ ਤੋੜ ਕੇ ਹੌਸਲਾ ਇਹਨਾਂ ਦਾ ਖਤਮ ਕਰ ਲੈਣਗੇ। ਨਹੀਂ, ਅਸੀਂ ਅੱਜ ਦੁਬਾਰੇ ਫਿਰ ਅਸੀਂ ਅੰਦੋਲਨ ਦੇ ਵਿੱਚ ਖੜੇ ਹਾਂ। ਅੰਦੋਲਨ ਸਾਡਾ ਖਤਮ ਨਹੀਂ ਹੋਇਆ, ਅੰਦੋਲਨ ਸਾਡਾ ਉਵੇਂ ਦਾ ਉਵੇਂ ਹੀ ਚੱਲ ਰਿਹਾ ਤੇ ਅਸੀਂ ਇਸ ਅੰਦੋਲਨ ਨੂੰ ਬੜੇ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ ਜੀ। ਜੀ ਜਦੋਂ ਮੈਨੂੰ ਸਟਾਰਟਿੰਗ ਦੇ ਵਿੱਚ ਬੋਰੀ ਦੇ ਵਿੱਚ ਪਾ ਕੇ ਲੈ ਕੇ ਗਏ ਸੀਗੇ, ਰੋਹਤਕ ਦੇ ਵਿੱਚ ਲੈ ਕੇ ਗਏ ਸੀ। ਰੋਹਤਕ ਤੋਂ ਫਿਰ ਸਰਦਾਰ ਆਪਣਾ ਬਲਦੇਵ ਸਿੰਘ ਸਰਸਾ ਜੀ ਨੇ ਉਹ ਫਿਰ ਰੋਹਤਕ ਤੋਂ ਮੈਨੂੰ ਹਾਈ ਕੋਰਟ ਦੀ ਮਦਦ ਦੇ ਨਾਲ ਲੈ ਕੇ ਆਏ ਸੀਗੇ ਤੇ ਉੱਥੇ ਚੰਡੀਗੜ੍ਹ ਦਾਖਲ ਕਰਾਇਆ ਸੀ ਤੇ ਉੱਥੇ ਮੇਰਾ ਟ੍ਰੀਟਮੈਂਟ ਹੋਇਆ ਸੀ। ਤਾਂ ਉਸ ਟਾਈਮ ਵੀ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਸੀ, ਪੰਜਾਬ ਸਰਕਾਰ ਦੇ ਵੱਖੋ ਵੱਖ ਮੰਤਰੀ ਉੱਥੇ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਪ੍ਰਿਤਪਾਲ ਦਾ ਜਿੰਨਾ ਵੀ ਇਲਾਜ ਹੈ ਉਹ ਪੰਜਾਬ ਸਰਕਾਰ ਉਸ ਦਾ ਖਰਚਾ ਚੱਕੇਗੀ। ਪਰ ਪੰਜਾਬ ਸਰਕਾਰ ਇੱਕ ਰੁਪਏ ਦਾ ਵੀ ਸਬੂਤ ਨਹੀਂ ਦੇ ਸਕਦੀ ਜਿਹਦੇ ਵਿੱਚ ਉਹ ਕਹਿ ਸਕੇ ਕਿ ਅਸੀਂ ਪ੍ਰਿਤਪਾਲ ਦਾ ਇਲਾਜ ਕਰਾਇਆ। ਸਾਰਾ ਇਲਾਜ ਸੀ ਜਿਹੜਾ ਉਹ ਅਸੀਂ ਆਪਣੇ ਖਰਚੇ ਤੇ ਕਰਵਾਇਆ ਸੀਗਾ। ਤੇ ਉਸ ਤੋਂ ਬਾਅਦ ਐਪਲੀਕੇਸ਼ਨ ਲਗਾਈ ਸੀ ਪੰਜਾਬ ਸਰਕਾਰ ਨੂੰ, ਜਿੱਦਾਂ ਕਿ ਪ੍ਰਸ਼ਾਸਨ ਨੂੰ ਲਗਾਈ ਸੀ, ਮੇਰੀ ਵਾਈਫ ਹੈ ਜਿਹੜੇ ਪੜ੍ਹੇ ਲਿਖੇ ਐਜੂਕੇਟਡ ਹੈ, ਉਹਨਾਂ ਦੀ ਲਗਾਈ ਸੀ ਕਿ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ। ਤਾਂ ਉਹਦੇ ਸਿਲਸਿਲੇ ਦੇ ਵਿੱਚ ਵੀ ਕਦੇ ਉਹ ਪ੍ਰਸ਼ਾਸਨ ਕਹਿ ਦਿੰਦਾ ਜੀ ਸੰਗਰੂਰ ਜਾਓ, ਕਦੇ ਕਹਿ ਦਿੰਦਾ ਜੀ ਮੋਣਕ ਜਾਓ। ਤੁਹਾਡੀ ਐਪਲੀਕੇਸ਼ਨ ਅਜੇ ਤੱਕ ਕਿ ਚੌਦਾਂ ਮਹੀਨੇ ਹੋ ਚੁੱਕੇ ਨੇ ਕਿ ਜਿਹੜੀ ਉਹ ਐਪਲੀਕੇਸ਼ਨ ਸੀ ਸਾਨੂੰ ਉਹੀ ਨਹੀਂ ਮਿਲ ਰਹੀ ਕਿ ਉਹ ਐਪਲੀਕੇਸ਼ਨ ਗਈ ਕਿੱਥੇ। ਰਿਕਾਰਡ ਦੇ ਵਿੱਚ ਉਹ ਕਹਿ ਰਹੇ ਆ ਕਿ ਤੁਹਾਡੀ ਮੋਣਕ ਹੈ, ਸੰਗਰੂਰ ਹੈ। ਤੇ ਮੁਆਵਜ਼ਾ ਜੇ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਨੂੰ ਜਦੋਂ ਅਸੀਂ ਅਪੀਲ ਕੀਤੀ ਸੀ, ਲੈਟਰ ਦਿੱਤਾ ਸੀ ਮੁਆਵਜ਼ਾ, ਤਾਂ ਪੰਜਾਬ ਸਰਕਾਰ ਨੇ ਮੁਆਵਜ਼ੇ ਦੇ ਵਜੋਂ ਸਾਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਜੀ, ਉਹ ਵੀ ਹੁਣ ਥੋੜੇ ਦਿਨ ਪਹਿਲਾਂ।
ਕੀ ਸਮਾਜ ਮੰਡੀ ਵਿੱਚ ਵੱਡਾ ਇਕੱਠ ਕੀਤਾ ਗਿਆ, ਡੱਲੇਵਾਲ ਸਾਹਿਬ ਪਹੁੰਚੇ ਹੈਗੇ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅੱਜ ਉੱਨੀ ਮਾਰਚ ਤੋਂ ਲੈ ਕੇ ਲਗਾਤਾਰ ਜਿਹੇ ਜਿਹੇ ਹਾਲਾਤ ਬਣੇ ਨੇ, ਜਿਹੇ ਜਿਹਾ ਸਰਕਾਰ ਨੇ ਸਾਡੇ ਤੇ ਹਮਲਾ ਕਰਕੇ ਮੋਰਚੇ ਪਟਾਏ ਆ, ਚਾਹੇ ਉਹ ਸ਼ੰਭੂ ਹੋਵੇ, ਖਨੌਰੀ ਹੋਵੇ, ਮੀਟਿੰਗ 'ਚ ਬੁਲਾ ਕੇ ਗ੍ਰਿਫਤਾਰ ਕਰਨਾ ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਦੇਖਿਆ। ਤਾਂ ਉਹਦੇ ਲਈ ਜਦੋਂ ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਡੱਲੇਵਾਲ ਸਾਹਿਬ ਨੇ ਪਾਣੀ ਵੀ ਛੱਡਤਾ ਸੀ ਵੀ ਪਾਣੀ ਵੀ ਨਹੀਂ ਮੈਂ ਪੀਂਦਾ। ਤਾਂ ਉਹ ਦਸ ਦਿਨ ਬਿਨਾਂ ਪਾਣੀ ਤੋਂ ਰਹੇ। ਤਾਂ ਜਦੋਂ ਡੱਲੇਵਾਲ ਸਾਹਿਬ ਨੂੰ ਅਸੀਂ ਜੇਲ੍ਹ ਤੋਂ ਰਿਹਾ ਹੋ ਕੇ ਅਠਾਈ ਤਰੀਕ ਨੂੰ ਮਿਲੇ ਆ ਪਟਿਆਲੇ ਦੇ ਵਿੱਚ ਹਸਪੀਟਲ ਦੇ ਵਿੱਚ, ਉੱਥੇ ਆ ਕੇ ਇਹਨਾਂ ਨੇ ਪ੍ਰਣ ਕੀਤਾ ਸੀ ਕਿ ਮੈਂ ਲੋਕਾਂ ਦੇ ਵਿੱਚ ਜਾਊਂਗਾ, ਤੁਸੀਂ ਪ੍ਰੋਗਰਾਮ ਬਣਾਓ ਕਿ ਜ਼ਿਲ੍ਹਿਆਂ ਦੀਆਂ, ਬਲਾਕਾਂ ਦੀਆਂ ਜਿਵੇਂ ਵੀ ਕਾਨਫਰੰਸਾਂ ਹੋ ਜਾਣ।
ਜਿਹੜੀ ਵੀ ਦਹਿਸ਼ਤ ਪਾਈ ਆ ਸਰਕਾਰ ਨੇ, ਜੋ ਘਟਨਾ ਹੋਈ ਆ, ਮੈਂ ਲੋਕਾਂ ਦੇ ਵਿੱਚ ਲਿਜਾ ਕੇ ਗੱਲ ਰੱਖੂੰਗਾ। ਉਹਦੇ ਤਹਿਤ ਅੱਜ ਧਨੌਲਾ ਮੰਡੀ ਦੇ ਵਿੱਚ, ਜ਼ਿਲ੍ਹਾ ਬਰਨਾਲਾ ਦੇ ਵਿੱਚ, ਸਾਡੇ ਜਿਹੜੇ ਨਾਲ ਦੇ ਲੱਗਦੇ ਆ ਮਾਨਸਾ, ਸੰਗਰੂਰ, ਬਠਿੰਡਾ ਤੇ ਚਾਰ ਜ਼ਿਲ੍ਹਿਆਂ ਦੇ ਜਿਹੜੇ ਕਿਸਾਨ ਆ, ਅੱਜ ਇੱਥੇ ਅਨਾਜ ਮੰਡੀ 'ਚ ਇਕੱਠੇ ਹੋਏ ਨੇ।
देखो, जो सरदार jagjit singh dallewal जी ने छब्बीस नवंबर को अपना आमरण अनशन शुरू किया था, देश के किसानों की भावनाओं का सत्कार करते हुए, सम्मान करते हुए, कल उन्होंने एक सौ बत्तीस दिन बाद अनशन समाप्त किया। ये हमारी महापंचायतें तय करी गई हैं। जिस तरीके से उन्नीस मार्च को बातचीत के लिए बुला के हमें धोखे से गिरफ्तार किया गया, जेल भेज दिया गया, मोर्चों को कुचला गया बुलडोजरों के माध्यम से, उसके बाद ये तय किया गया कि भाई जगह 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 महापंचायतें करी जाएंगी और उसी के तहत पंजाब के जगह जगह पे महापंचायतें करी जा रही हैं। ये गेहूं की कटाई का सीजन पूरा होने के बाद मई के शुरुआती महीने में हरियाणा में इसी तरीके से महापंचायतों का दौर शुरू होगा। फिर राजस्थान में पूरे देश के किसानों को एकजुट किया जाएगा, पूरे देश के किसानों को मोबिलाइज किया जाएगा और जो एम एस पी गारंटी कानून की जो ये लड़ाई चल रही है, इसको जीत तक पहुंचाएंगे, अंजाम तक पहुंचाएंगे।
पिछली ताकत जो लगाई थी किसान जत्थेबंदियों ने, उससे भी ज्यादा ताकत में उभरेगा जो ये संघर्ष।
देखिए, आंदोलन लंबा चलते हैं, समय समय पे रणनीति स्थिति बदलती रहती है, उतार चढ़ाव आते रहते हैं, उतार चढ़ाव जिंदगी का हिस्सा है। तो हम इस लड़ाई को जीत तक जरूर लेके जाएंगे, अंजाम तक पहुंचाएंगे। ये हमारा पूरा कमिटमेंट है, डल्लेवाल साहब का ये पूरा कमिटमेंट है, पूरे समर्पण भाव के साथ लड़ाई को लड़ेंगे।
मरण व्रत भी तोड़ा गया है कल डल्लेवाल साहब की ओर से और आज भी संघर्ष में जुटे हैं।
वो उन्होंने कहा कि मैं घर नहीं बैठूंगा, उन्होंने संकल्प लिया कि देश के कोने कोने में जाऊंगा, इस लड़ाई को अधिक।